ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਂਦੀ ਹੈ ਚੁਪਹਿਰਾ ਕੱਟਣ, ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਂਦੀ ਹੈ ਚੁਪਹਿਰਾ ਕੱਟਣ, ਉਹਦੇ ਵਾਸਤੇ ਸਹੂਲਤ ਵਾਸਤੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਂਦੀ ਹੈ ਚੁਪਹਿਰਾ ਕੱਟਣ, ਉਹਦੇ ਵਾਸਤੇ ਸਹੂਲਤ ਵਾਸਤੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਂਦੀ ਹੈ ਚੁਪਹਿਰਾ ਕੱਟਣ, ਉਹਦੇ ਵਾਸਤੇ ਸਹੂਲਤ ਵਾਸਤੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਂਦੀ ਹੈ ਚੁਪਹਿਰਾ ਕੱਟਣ, ਉਹਦੇ ਵਾਸਤੇ ਸਹੂਲਤ ਵਾਸਤੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ।